ਗੁਰਪਿੰਦਰ।
ਹਾਂਜੀ।
ਇੱਧਰ ਆ, ਮੇਰੀ ਗੱਲ ਸੁਣ। ਮੈਂ ਕਿਹਾ ਕੁੜੀ ਨੇ ਆਉਣਾ ਵਾ ਸਵੇਰੇ।
ਠੀਕ ਆ।
ਆਹੋ, ਤੇ ਉਹਦੀ ਨਾਲ ਸੱਸ ਨੇ ਵੀ ਆਉਣਾ ਵਾ।
ਠੀਕ ਆ।
ਤੇ ਉਹਨੂੰ ਵਾ ਟਾਈਮ ਵਾ, ਛੇ ਸੱਤਵਾਂ ਮਹੀਨਾ ਚੱਲਣ ਡਿਆ ਵਾ, ਤੇ ਉਹਨੂੰ ਉਹਦੀ ਸੇਵਾ 'ਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ।
ਠੀਕ ਆ।
ਤੇ ਉਹ ਜਿਹੜਾ ਉਧਰੋਂ ਏਸੀ ਵਾਲਾ ਗਾ- ਜਿਹੜਾ ਰੂਮ ਆ, ਉਹ ਖਾਲੀ ਕਰ ਦੇ।
ਹਾਂਜੀ। ਠੀਕ।
ਤੂੰ ਆਪਣੀ ਕੁੜੀ ਨੂੰ ਇੱਧਰ ਲੈ ਆ।
ਅੱਛਾ।
ਇੱਧਰ ਆਪਣਾ ਸਮਾਨ ਲਿਆ ਕੇ ਨਾ ਸ਼ਿਫਟ ਕਰ ਲੈ ਇੱਧਰ ਆਪਣਾ ਸਾਰਾ।
ਠੀਕ ਆ।
ਹਾਂ, ਉਧਰ ਉਹਨੇ ਰਿਹਾ ਕਰੂਗੀ, ਉਹਨੇ ਹੁਣ ਉਹਨੂੰ ਟਾਈਮ ਵਾ।
ਠੀਕ ਆ।
ਆਹੋ, ਤੇ ਨਾਲੇ ਮੈਂ ਜਦੋਂ ਆਊਗੀ ਨਾ, ਕਿਸੇ ਗੱਲ 'ਚ ਨਹੀਂ ਦਖਲਅੰਦਾਜ਼ੀ ਨਹੀਂ ਕਰਨੀ।
ਹਾਂਜੀ। ਠੀਕ ਆ।
ਆਪਣਾ ਮੂੰਹ ਬੰਦ ਰੱਖੀ, ਚੰਗਾ?
ਠੀਕ ਆ।
ਆਹੋ।
ਹਾਏ ਮੰਮੀ ਮੈਨੂੰ ਮੇਰੀ ਕੁੜੀ ਨੂੰ ਮਾਸਾ ਜੀ ਨਾਲ ਵਿਤਕਰਾ ਕਰਨ ਡਈ ਆ। ਜੇ ਮੈਨੂੰ ਵੀ ਏਸੀ ਥੱਲੇ ਪਾ ਦਿੰਦੇ, ਕੀ ਗੱਲ ਈ, ਮੇਰੇ ਲਾਗੇ ਮੰਜੀ ਢਾ ਦਿੰਦੀ ਹੈ। ਮੈਨੂੰ ਆਣੀ ਤੂੰ ਦੂਜੇ ਕਮਰੇ 'ਚ ਚਲ ਜਾ ਤੇ ਕਮਰਾ ਵਿਹਲਾ ਕਰ ਦੇ। ਮੇਰੇ ਨਾਲ ਹੀ ਸਰੀਕੇ ਕਰਨ ਡਈ ਆ। ਮੈਂ ਕਰਦੀ ਨਾ ਚਿੱਤੇ ਨੂੰ ਫੋਨ, ਮੈਂ ਹੁਣੇ ਉਹਨੂੰ ਆਨੀ ਦੱਸਦੀ ਆ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਮੰਮੀ ਤੁਹਾਡੀ ਮੇਰੇ ਨਾਲ ਵਿਤਕਰਾ ਕਰਨ ਡਈ, ਕਹਿਣ ਡਈ ਮੇਰੀ ਕੁੜੀ ਨੇ ਆਉਣਾ ਵਾ ਤੇ ਕਹਿਣ ਡਈ ਕਮਰਾ ਵਿਹਲਾ ਕਰਦੀ, ਤੇ ਦੱਸ ਮੈਂ ਕਿੱਦਾਂ ਏਸੀ ਤੋਂ ਬਿਨਾਂ ਰਹੂੰਗੀ, ਕਿੱਦਾਂ ਸੌਂਗੀ ਏਸੀ ਤੋਂ ਬਿਨਾਂ ਮੈਂ? ਹੈਂ, ਕੂਲਰ? ਅੱਛਾ, ਮੈਂ ਕੂਲਰ ਗਾੜੀ ਪਾਵਾਂ ਤੇ ਉਹ ਏਸੀ ਥੱਲੇ ਪੈਣ। ਅੱਛਾ। ਮੰਮੀ, ਤੁਸੀਂ ਇੱਕ ਵਾਰ ਫੋਨ ਲਾ ਕੇ ਕਹਿ ਦੋ ਵੀ ਮੈਂ ਵੀ ਤੁਹਾਡੇ ਲਾਗੇ ਮੰਜੀ ਡਰ ਕੇ ਉੱਥੇ ਮੈਂ ਵੀ ਪੈਣਾ ਵਾ, ਠੀਕ ਆ ਨਾ?
ਚਿੱਤੇ ਦਾ ਫੋਨ ਆ ਗਿਆ ਵਾ। ਹੈਲੋ। ਹਾਂ, ਠੀਕ ਠਾਕ ਪੁੱਤ। ਹੋਰ ਚਿੱਤੇ, ਕੀ ਹਾਲ ਵਾ? ਅੱਛਾ, ਤੇ ਤੈਨੂੰ ਫੋਨ ਕਰਤਾ ਇਹਨੇ ਮਹਾਰਾਣੀ ਨੇ ਮਿੰਟੋ ਮਿੰਟੀ ਜਾ ਕੇ। ਹਾਂ, ਤੇ ਮੈਂ ਉਹਨੂੰ ਆਖਿਆ ਆਖਿਆ ਮੈਂ ਉਹਨੂੰ, ਮੈਂ ਕਿਹਾ ਕੁੜੀ ਨੇ ਆਉਣਾ ਵਾ ਤੇ ਉਹ ਚਾਰ ਦਿਨ ਤੇ ਉਹਨੇ ਹੁਣ ਇੱਥੇ ਰਹਿਣਾ ਵਾ ਵਿਚਾਰੀ ਨੇ, ਉਹਨੂੰ ਟਾਈਮ ਜੂਗਾ। ਤੇ ਮੈਂ ਆਖਿਆ ਵਾ ਉਹਨੂੰ ਇਹ ਗੱਲ। ਆਹੋ, ਉਹਨੂੰ ਨਿਆਣੇ ਨੂੰ ਲੈ ਕੇ ਆਪਣੇ ਆ ਕਮਰੇ 'ਚ, ਮੈਂ ਆਖਿਆ ਤੂੰ ਆ ਜਾ, ਸਮਾਨ ਸਮੂਨ ਰੱਖ ਲਾ। ਆਹੋ। ਆਹੋ, ਸਾਡੇ ਨਾਲ। ਆਹੋ, ਤੇ ਉਹ ਹੁਣ ਉਹਨੇ ਵੀ ਫਿਰ ਉਹ ਕਿੱਥੇ ਰਹੂਗੀ ਕੁੜੀ ਵਿਚਾਰੀ, ਹਨਾ? ਆਹੋ, ਤੇ ਏਦਾਂ ਨੀ ਸੂਤਰ ਆਉਂਦਾ ਫਿਰ। ਤੇ ਉਹਨੇ ਮਿੰਟੋ ਮਿੰਟੀ ਫੋਨ ਵੇਖ ਘੁਮਾ ਵੀ ਦਿੱਤਾ, ਤੈਨੂੰ ਲਾ ਵੀ ਦਿੱਤਾ ਵਾ।
ਹਾਂ ਹਾਂ ਵੇਖ ਲਾ, ਮਿੰਟੋ ਮਿੰਟੀ ਉੱਧਰ ਜਾ ਕੇ ਲਾ ਵੀ ਦਿੱਤਾ ਵਾ, ਮੈਨੂੰ ਥੋੜਾ ਪਤਾ ਲੱਗਣ ਦਿੱਤਾ ਵਾ ਵੀ ਫੋਨ ਲਾਉਣ ਲੱਗੀ ਮੈਂ। ਹੂੰ ਹਾਂ, ਗੁੱਸੇ 'ਚ ਬੜੀ ਆ ਇਹ, ਜਾਣ ਕੇ ਗੁੱਸੇ 'ਚ ਹੋ ਗਈ ਆ ਕਿ ਮੈਂ ਉਹਨੂੰ ਕਿਹੜੀ ਮਾੜੀ ਗੱਲ ਆਖੀ ਆ। ਆਹੋ, ਚੱਲ ਕੋਈ ਨੀ ਫਿਰ, ਚੰਗਾ। ਗੁਰਪਿੰਦਰ, ਇੱਧਰ ਆ।
ਹਾਂਜੀ,
ਤੂੰ ਉਹਨੂੰ ਮੁੰਡੇ ਨੂੰ ਫੋਨ ਲਾ ਵੀ ਦਿੱਤਾ ਚਿੱਟੇ ਨੂੰ ਮਿੰਟੋ ਮਿੰਟੀ? ਹੈਂ? ਮੈਂ ਤਾਂ ਤੈਨੂੰ ਅਜੇ ਅਹ, ਗੱਲ ਕਹਿ ਕੇ ਘੱਲੀ ਤਾਂ ਮਿੰਟੋ ਮਿੰਟੀ ਫੋਨ ਲਾਤਾ ਉੱਥੇ। ਉਹ ਮੈਨੂੰ ਲਾ ਕੇ ਡਿਆ ਕਹਿਣ, ਆਂਦਾ ਗੁੱਸੇ 'ਚ ਬੜੀ ਸੀ ਉਹ।
ਕੀ ਕਹਿੰਦੇ ਤੁਹਾਨੂੰ?
ਮੈਨੂੰ ਆਂਦਾ ਗੁੱਸੇ 'ਚ ਹੀ ਆਂਦੀ ਸੀ ਵੀ ਮੈਨੂੰ ਆਂਦੀ ਆ ਵੀ ਉੱਧਰ ਇਹ ਤੇ ਨਿਆਣਾ ਲੈ ਕੇ ਉੱਥੇ ਪਊਗੀ ਕੁੜੀ ਨੂੰ ਲੈ ਕੇ।
ਆਹੋ, ਤੇ ਮੈਂ ਇਹੋ ਕਿਹਾ ਵੀ ਮੇਰੀ ਲਾਗੇ ਮੰਜੀ ਡਾਹ ਦਿਆ ਕਰੋ, ਮੈਂ ਲਾਗੇ
ਮੰਜੀ ਨੀ ਨਾ, ਮੰਜੀ ਡਾਹ ਕਿੱਥੇ ਦਵਾਂਗੇ ਤੇਰੀ ਇੱਥੇ ਹੁਣ? ਤੇ ਕੀ ਉੱਥੇ ਜੇ ਅਹ, ਇੱਧਰ ਇੱਧਰ ਤੂੰ ਆ ਜਾਏਂਗੀ ਇੱਕ ਬੰਨੇ ਪੱਖੇ ਦੇ ਥੱਲੇ ਤੇ ਤਾਂ ਕੀ ਆ?
ਤੇ ਮੈਂ ਉੱਥੇ ਗਰਮੀ 'ਚ ਮਰਾਂ, ਤੁਸੀਂ ਤੇ ਏਸੀਆਂ ਥੱਲੇ ਪਾਓ।
ਏਸੀਆਂ ਥੱਲੇ ਨੀ ਗਾ, ਕੁੜੀ ਨੇ ਤੇ ਪੈਣਾ ਨਾ ਹੁਣ ਵਿਚਾਰੀ ਨੇ। ਤੇ ਤੂੰ ਮਿੰਟੋ ਮਿੰਟੀ ਲਾਤਾ ਵਾ। ਆ ਜਾ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆ ਜਾ ਮੰਨੀ।
ਸਤਿ ਸ਼੍ਰੀ
ਸਤਿ ਸ੍ਰੀ ਅਕਾਲ, ਬਹਿ ਜਾ। ਹੋਰ ਸੁਣਾ, ਠੀਕ ਠਾਕ?
ਹਾਂ, ਠੀਕ ਠਾਕ, ਤੁਸੀਂ ਸੁਣਾਓ?
ਅੱਛਾ, ਕੀ ਕਰਦੀ ਆਂ? ਠੀਕ ਆ ਆਪ ਵੀ।
ਹਾਂ, ਕਿਉਂ?
ਖਪਨ ਤਪਣ ਡਈ ਸੀ। ਉਹਨੂੰ ਆਖਿਆ ਹੀ ਉਹ ਗੁਰਪਿੰਦਰ ਨੂੰ ਵੀ ਚੱਲ, ਮੈਂ ਕਿਹਾ ਉਹਨੇ ਕੁੜੀ ਨੇ ਆਉਣਾ ਚਾਰ ਦਿਨ, ਇੰਨੇ ਸਰੀਕੇ ਕਰਦੀ, ਇੰਨੇ ਸਰੀਕੇ ਕਰਦੀ ਕੁੜੀ ਦੇ ਨਾਲ, ਉਹਨੂੰ ਤੈਨੂੰ ਪਤਾ ਟਾਈਮ ਆ ਥੋੜਾ ਜਿਹਾ।
ਹਾਂ ਹਾਂ, ਆਹੋ
ਤੇ ਮੈਂ ਕਿਹਾ ਵੀ ਚੱਲ ਤੂੰ ਕੁੜੀ ਨੂੰ ਲੈ ਕੇ ਤੇ ਐ ਕਮਰੇ 'ਚ ਪੈ ਜੀ, ਫੇਰ ਕਿਹੜੀ ਗੱਲ ਵਾ।
ਆਹੋ, ਵੀ ਚੱਲ ਫੇਰ ਗਈ ਆ। ਆਹੋ,
ਤੇ ਉਹਨੇ ਮਿੰਟੋ ਮਿੰਟੀ ਚਿੱਤੇ ਨੂੰ ਫੋਨ ਵੀ ਲਾ ਦਿੱਤਾ ਮੁੰਡੇ ਨੂੰ।
ਲੈ ਦੱਸ, ਏਦਾਂ ਹੀ ਕਰਦੀ ਆ।
ਆਹੋ, ਫੋਨ ਲਾ ਕੇ ਤੇ ਉਹਨੂੰ ਮੇਰੇ ਦੁਆਲੇ ਕਰਾਤਾ।
ਹੈਂ, ਲੈ
ਤੇ ਉਹ ਆਖਣ ਡਿਆ ਵੀ ਇਹ ਉਹ ਤੇ ਗੁੱਸੇ 'ਚ ਬੜੀ ਸੀਗੀ।
ਦੱਸ, ਉਹਨੂੰ ਬਾਹਰ ਫੋਨ ਕੀ ਲਾਇਆ ਹੈ?
ਆਹੋ, ਮਿੰਟੋ ਮਿੰਟੀ ਮੈਂ ਨੀ ਉਹਨੇ ਅਹ, ਮੇਰੇ ਨਾਲ ਕਰ ਲੈਂਦੀ ਤੇ ਮੇਰੇ ਲਾਗੇ ਮੀਣੀ ਜੀ ਬੋਲੀ ਨੀ ਗੀ ਉਦੋਂ ਕੋਈ ਨੀ।
ਤੁਹਾਡੇ ਨਾਲ ਕਰ ਲੈਂਦੀ ਜਿਹੜੀ ਕਰਨੀ। ਆਹੋ, ਕਰ ਲੈਂਦੀ। ਆਹੋ, ਉਦੋਂ ਕੋਈ ਨੀ ਪੁੱਤ, ਉੱਥੇ ਜਾ ਕੇ ਚੁਗਲੀ ਲਾਤੀ।
ਆਹੋ, ਤੇ ਚੁਗਲੀ ਲਾਤੀ ਮਿੰਟੋ ਮਿੰਟੀ ਤੇ ਉਹਨੇ ਮੈਨੂੰ ਫੋਨ ਲਾਤਾ ਉਸੇ ਵੇਲੇ ਚੁੱਕ ਕੇ।
ਆਹੋ, ਬਸ ਇਹ ਕਿ ਇੰਨੇ ਸਰੀਕੇ ਕਰਦੀ ਕੁੜੀ ਨਾਲ।
ਤੇ ਮੈਂ ਆਹ ਇੰਨੀ ਮੈਂ ਨੀ ਕੁੜੀ ਦੇ ਨਾਲ, ਕੁੜੀ ਨੂੰ ਤੇ ਜੀਣ ਨੀ ਦਿੰਦੀ ਵੀ ਆਉਣਾ ਵਾ।
ਆ ਤੇ ਕਿਉਂ ਰਹਿ ਪਊ ਮਹੀਨਾ, ਰਹਿ ਪਊ ਦੋ ਮਹੀਨੇ ਰਹਿ ਪਊ, ਘਰੇ ਰਹਿਣਾ।
ਤੇ ਉਹ ਮੈਂ ਆਖਿਆ, ਮੈਂ ਕਿਹਾ ਉਹਦੀ ਸੱਸ ਨੇ ਵੀ ਨਾਲ ਆਉਣਾ ਵਾ ਤੇ ਚੱਲ ਤੂੰ ਉਹਨੂੰ ਵੀ ਚਾਹ ਪਾਣੀ ਵੀ ਚੰਗਾ ਪਿਆ ਲਈ ਹਨਾ, ਸੇਵਾ ਕਰੀ, ਚੱਲ ਆਉਣਾ ਦੀ ਸੱਸ ਨੇ ਵੀ।
ਹਾਂ, ਆਹੋ, ਹਮ।
ਉਹ ਗੇਤਾ ਹੀ ਸੜ ਬਲ ਗਈ ਆ ਵੀ ਹਾਂ ਜਾਂ ਵੀ ਉਹ ਆਉਣ ਕਿਉਂ ਲੱਗੀ ਕੁੜੀ ਇੱਥੇ।
ਆਪੇ ਸਾੜੀ ਗਈ ਵੇਖ ਕੇ।
ਆਂਦੀ ਮੈਂ ਇਹ ਕਿੱਥੇ ਸੌਣਾ, ਮੈਂ ਪੱਖਿਆਂ ਥੱਲੇ ਅੱਗੇ ਸੌਂਦਾ ਸੀਗਾ, ਜ਼ਰੂਰੀ ਤੈਨੂੰ ਏਸੀ ਵਾਲੀ ਤੇ ਹੁਣ ਟਾਈਮ ਆ, ਚੱਲ ਤੈਨੂੰ ਤਾਂ ਸੌਣਾ ਪੈਣਾ ਵਾ।
ਆਹੋ, ਤੇ ਫੇਰ ਕੀ ਹੈ ਨਾ। ਆਹੋ, ਹਾਂ,
ਆਹੋ, ਇਹ ਮੈਂ ਕਿ- ਤੁਸੀਂ ਇਹ ਏਸੀਆਂ ਗਾੜੀ ਤੇ ਮੈਂ ਇਹ ਪੱਖੇ ਮਿੰਟੋ ਮਿੰਟੀ ਮੈਂ ਨਹੀਂ ਉਹਨੇ।
ਇਸੇ ਤਰ੍ਹਾਂ ਲੈ ਉਸੇ ਵੇਲੇ ਜਵਾਬ ਦਿੰਦੀ ਗਾੜੀ। ਆ ਜਵਾਬ ਦਿੰਦੀ ਗਾੜੀ।
ਆਹੋ, ਕੀ ਕਰੇ ਬੰਦਾ ਹੁਣ?
ਹਾਂ, ਆਹੋ, ਦੱਸ ਤੈਨੂੰ ਸੌ ਕੁਝ ਨਹੀਂ ਚਾਹੀਦੀ, ਆਈ ਚੱਲ ਚਾਰ ਦਿਨ ਰਹਿ ਪਊ, ਚੱਲ ਫੇਰ ਕੀ ਆ।
ਆਹ ਚਾਰ ਦਿਨ, ਆਹੋ ਫੇਰ ਕੀ ਆ।
ਆਹੋ, ਆ ਗਈ ਤੇ ਦੋ ਦਿਨ ਚਾਰ ਦਿਨ ਰਹਿਣਾ ਵਾ ਤੇ ਉਹਨੇ ਚਲੀ ਜਾਣਾ ਆਪਣੇ ਘਰ ਉਹਨੇ।
ਆਹ ਚਾਰ ਦਿਨ ਚਲੀ ਜਾਣਾ ਵਾ।
ਹੈਗੀ ਹੈ ਨਾ, ਜੇ ਆਈ ਚਾਰ ਦਿਨ ਉਹਨੇ ਜਾਂ ਦੋ ਮਹੀਨੇ ਰਹਿ ਪਊਗੀ, ਉਹਨੇ ਆਪਣੇ ਘਰੇ ਜਾਣਾ ਹੀ।
ਆਹੋ, ਰਹਿ ਪਊਗੀ।
ਕੋਈ ਚੱਲ ਜਵਾਕ ਆਂਦਾ ਪਾ ਚਲੀ ਜਾਣਾ ਉਹਨੇ ਲੈ ਕੇ।
ਆਹੋ, ਤੇ ਮੈਂ ਤੇ ਆਖਿਆ ਉਹਨੇ ਤਾਂ ਮੈਂ ਨੀ ਮਿੰਟ ਨੀ ਲਾਇਆ ਤੇ ਮਿੰਟ ਦੇ ਵਿੱਚ ਹੀ ਉਹ ਫੋਨ ਉਧਰ ਲਾ ਕੇ ਬਹਿ ਗਈ ਆ, ਸਾੜੀ ਗਈ।
ਹੈਂ, ਆਹੋ, ਵੇਖ ਕੇ ਸਾੜੀ ਗਈ, ਵੇਖ ਕੇ ਸੜ ਗਈ।
ਆਹੋ, ਕੀ ਕਰੇ ਬੰਦਾ?
ਦੱਸ ਹੈਂ, ਕੀ ਹੋ ਗਿਆ ਰੋਟੀਆਂ ਤੋਂ ਤੂੰ ਨੀ ਤੇਰੀ ਭਰਜਾਈ ਪਿੱਛੇ ਹੈਗੀ ਆ।
ਆਹੋ ਹੈਗੀ ਆ। ਆਹੋ, ਇਹ ਇਹ ਗੱਲ ਨੀ ਨਾ ਸਮਝ ਆਉਂਦੀ।
ਆਹੋ, ਜੇ ਉਹ ਤੈਨੂੰ ਏਦਾਂ ਕਰੂ ਤੇ ਫੇਰ ਇਹ ਨੀ ਸਮਝਦੀਆਂ।
ਆਹੋ,
ਆਹੋ, ਉਹ ਵੀ ਏਦਾਂ ਨੀ।
ਹਮ
ਕੀ ਹੋਇਆ ਮੇਰੇ, ਤੁਸੀਂ ਚੁੱਪ ਹੋ ਗਈਆਂ ਜੇ?
ਅਸੀਂ ਤਾਂ ਆਪਣੀਆਂ ਡਈਆਂ, ਤੇਰੀ ਨਹੀਂ ਅਸੀਂ ਕੋਈ ਕੀਤੀ।
ਆਪਣੇ ਡੇ ਮੇਰੀਆਂ ਡੇ ਕਰਨ ਚੁਗਲੀਆਂ।
ਨਹੀਂ, ਅਸੀਂ ਨਹੀਂ ਕੀਤੀ ਕੋਈ ਵੀ।
ਤੁਹਾਡੇ ਕੋਲ ਸਬਰ ਹੈ ਨਹੀਂ ਮਾਸਾ ਜਿੰਨਾ ਤੁਸੀਂ ਇਸ ਲਈ ਗੁਆਂਢਣ ਨੂੰ ਡੈ ਪਏ ਆਂਟੀ ਨਾਲ ਗੱਲਾਂ ਕਰਨ।
ਕਰਦੀ ਨਾ ਤੂੰ ਮਿੰਟ ਚ ਲਾਤਾ ਮੁੰਡੇ ਨੂੰ ਫੋਨ ਜਾ ਕੇ, ਤੂੰ ਕਿੱਦਾਂ ਲਾਤਾ?
ਮੈਂ ਕੁੱਖ ਨਹੀਂ ਆਖਿਆ, ਮੈਂ ਮੰਮੀ ਬਸ ਇਹੋ ਆਖਿਆ ਉਹਨੂੰ ਵੀ ਮੈਂ ਕਿਹਾ ਮੰਮੀ ਏਦਾਂ ਦੀ ਆ ਵੀ ਅਸੀਂ ਕਮਰਾ ਵਿਹਲਾ ਕਰਦੇ, ਤੇ ਮੈਂ ਇਹੋ ਇਹੋ ਗੱਲ ਨੂੰ ਕਹੀ ਵੀ ਮੇਰੀ ਮੰਜੀ ਉੱਥੇ ਲੱਗ ਡਾਰੇ, ਮੈਂ ਕਿੱਦਾਂ ਗਰਮੀ 'ਚ ਕੁੜੀ ਮਾਰਨੀ ਆ।
ਹੂੰ ਆਹੋ, ਉਹ ਤੇ ਮੇਰੇ ਦੁਆਲੇ ਹੋ ਗਿਆ ਵਾ। ਕੁੜੀ ਮਾ- ਕੁੜੀ ਨੂੰ ਕੀ ਹੋਣਾ, ਪੱਖੇ ਥੱਲੇ ਸੌਂਦੇ ਰਹੇ ਅੱਗੇ।
ਤੁਸੀਂ ਸੌਂ ਏਸੀ ਤੋਂ ਬਿਨਾਂ ਭਲਾ ਤੁਹਾਨੂੰ ਪਤਾ ਲੱਗੇ। ਮੇਰੇ ਆਏ ਤੁਸੀਂ ਚੁੱਪ ਹੋ ਗਏ, ਕਰ ਲਓ ਜਿਹੜੀ ਗੱਲਾਂ ਕਰਨੀਆਂ ਤੁਸੀਂ।
ਨਹੀਂ, ਅਸੀਂ ਨਹੀਂ ਤੇਰੀ ਕੋਈ ਗੱਲ ਕੀਤੀ।
ਕਰਨੀ ਮੈਂ ਸਾਰੀਆਂ ਸੁਣ ਲਈਆਂ ਖਲੋ ਕੇ।
ਸੁਣ ਲਈਆਂ ਤਾਂ ਕੀ ਹੋ ਗਿਆ, ਮੈਨੂੰ ਕੋਈ ਡਰ ਨਹੀਂ ਤੇਰਾ।
ਡਰ ਨਹੀਂ, ਇਹ ਕੀ ਮਤਲਬ ਹੋਇਆ? ਤੂੰ ਚੁੱਕ ਕੇ ਏਸੀ ਤੇ ਚੱਲ ਜਾ ਉਧਰ, ਏਸੀ ਤੋਂ ਬਿਨਾਂ ਚੱਲ ਜਾ।
ਆਹੋ, ਤੇ ਫੇਰ ਕੀ ਆ, ਅੱਗੇ ਪੱਖਿਆਂ ਥੱਲੇ ਸੌਂਦੇ ਸੀਗੇ, ਹੁਣ ਕੀ ਹੋ ਚੱਲਿਆ ਵਾ? ਹੁਣ ਹੁਣ ਇਹੋ ਵਾ ਨਾ ਸਰੀਕਾ ਵਾ ਕੁੜੀ ਦੇ ਨਾਲ ਵੀ ਹਾਂ ਉਹਨੇ ਆਉਣਾ ਵਾ ਤੇ ਮੈਂ ਅੱਗੇ।
ਤੁਸੀਂ ਸੌਂ ਪੱਖਿਆਂ ਤੋਂ ਬਿਨਾਂ। ਮੇਰੀ ਵਾਰੀ ਮੰਮੀ ਮੈਂ ਨੌ ਮਹੀਨੇ ਸਾਰਾ ਕੰਮ ਕੀਤਾ ਵਾ ਹੈ, ਤੇ ਹੁਣ ਜੋ ਕੁੜੀ ਦੀ ਵਾਰੀ ਹੈ ਤੁਸੀਂ ਕਹਿੰਦੇ ਵੀ ਕੰਮ ਨਹੀਂ ਕੋਈ ਕਰਨਾ ਹੈ, ਤੇ ਮੈਂ ਮੇਰੇ ਵਾਰੀ ਤੁਸੀਂ ਮੈਨੂੰ ਪੇਕੇ ਨਹੀਂ ਜਾਣ ਦਿੱਤਾ, ਤੇ ਉਹਨੂੰ ਆਂਦੇ ਕੁੜੀ ਨੇ ਦੋ ਮਹੀਨੇ ਆਉਣਾ, ਉਹਨੂੰ ਕੰਮ ਨਹੀਂ ਕੋਈ ਕਰਨਾ, ਤੁਸੀਂ ਨੌਕਰਾਣੀ ਰੱਖ ਲਓ, ਮੇਰੇ ਕੋਲ ਹੀ ਕੰਮ ਹੁੰਦਾ, ਸਿੱਧੀ ਪੱਧਰੀ ਗੱਲ ਹੈ, ਮੇਰੇ ਕੋਲ ਹੀ ਹੁੰਦਾ ਬਸ।
ਹੂੰ ਆਹੋ, ਕਿਉਂ ਤੇਰੇ ਕੋ ਕਿਉਂ ਨਹੀਂ ਹੁੰਦਾ? ਆ ਵੇਖ ਲਿਆ ਨਾ ਹੁਣ, ਹਨਾ, ਵੇਖਿਆ ਜ਼ਬਾਨ ਇਹਦੀ, ਤੇ ਫੇਰ ਆਖਣਾ ਵਾ ਵੀ ਇਹਨਾਂ 'ਚ ਗਲਤੀ ਆ।
ਉਹ ਵੇਖ ਲਿਆ ਵਾ ਕਿੱਡੀ ਕਿੱਡੀ ਜ਼ਬਾਨ ਚੱਲਦੀ ਵੇਖ ਲਾ। ਆਹ ਜ਼ਬਾਨ ਬੜੀ ਆ। ਹਾਂ ਦੀ ਇਹ ਕੰਮ ਹੀ ਰੱਖ ਲਓ ਤੁਸੀਂ ਹੈਂ, ਕੰਮ ਵਾਲੀ ਕੰਮ ਹੀ ਰੱਖ ਲਓ।
ਆਹੋ, ਕੰਮ ਹੀ ਰੱਖ ਲੋ ਨਾ, ਕੁੜੀ ਨੇ ਆਉਣਾ ਤੇ ਕੰਮ ਹੀ ਰੱਖ ਲੋ। ਹੁਣ ਜਦੋਂ ਤੇਰਾ ਟਾਈਮ ਸੀ ਤੇ ਤੈਨੂੰ ਕਿੰਨਾ ਕੁ ਕੰਮ ਡਾਇਆ ਸੀ ਕਿਤੇ?
ਆਹ ਨੀ ਮੈਨੂੰ ਨੀ ਜਾਣ ਦਿੱਤਾ ਇਹ ਪੇਕੇ।
ਆਹੋ, ਪੇਕੇ ਨਹੀਂ ਜਾਂਦੇ ਤਾਂ ਤੇਰੇ ਮਾਰਿਆ ਰੱਖਿਆ ਸੀ ਵੀ ਚੱਲ ਅੱਛਾ ਉੱਥੇ ਜਾ ਕੇ ਕੀ ਕੀ ਖੇਚਲ ਪਾਏਂਗੀ।
ਆਹੋ ਆਹੋ ਖੇਚਲ ਪਾਉਂਗੀ।
ਆਹੋ, ਤੇ ਹੁਣ ਚੱਲ ਜੇ ਤੂੰ ਕਰ ਕ- ਕ- ਘਰ ਦਾ ਕੰਮ ਤੇ ਕਰਨਾ ਨੀਗਾ, ਸਾਨ ਕਰਨਾ ਵਾ।
ਆਹੋ ਵੇਖ ਲਿਆ ਕਹਿਣਾ, ਉਹ ਤੇ ਕਰਨਾ ਹੀ ਪੈਣਾ। ਆਹੋ ਕਰਨਾ ਪੈਣਾ ਤੇ ਫੇਰ ਕੀ ਚੱਲ ਉਹ ਤੇਰਾ ਸਰਦਾ ਹੀ ਹੈ ਜਿਹਦਾ ਨਹੀਂ ਹੁਣ ਕੋਈ ਤੇ ਹੁਣ ਇੱਥੇ ਆਉਣਾ ਉਹਨੇ, ਇੱਥੇ ਆਉਣਾ।
ਆਹੋ, ਤੇ ਵੇਖ ਲਿਆ ਨਾ ਤੂੰ। ਆਹੋ ਆਹੋ, ਇੱਥੇ ਹੀ ਆਉਣਾ ਉਹਨੇ। ਆਹੋ, ਇਹ ਨੀ ਨਾ ਸਮਝਦੀ।
ਆਹੋ ਆਹੋ ਤੇ ਫੇਰ ਕੀ ਚੱਲ ਜੇ ਆਉਣਾ ਤੇ।
ਵੇਲਾ ਹੁਣ ਤੇਰੇ ਸਾਹਮਣੇ ਗੱਲਾਂ ਕਰ ਗਈ ਹੈ ਨਾ, ਉਹ ਥੋੜਾ ਉਹਨੂੰ ਕੋਈ ਹੈਗਾ ਵੀ ਮੈਂ ਹਾਂ ਨਾ ਨਾ ਨਹੀਂ ਉਹਨੇ ਵੇਖਿਆ।
ਆਹੋ ਨਾ ਨਾ ਉਹ ਤੇ ਮਸਾਂ ਸੰਗਦੀ ਮਾਸਾ ਵੀ ਜਾਂ ਕੋਈ ਬੈਠਾ ਖਲੋਤਾ ਨਹੀਂ ਵੇਖਿਆ ਉਹਨੇ। ਆਹੋ ਮੈਂ ਨਾ ਕੋਈ ਗੱਲ ਕਰਾਂ, ਉਹ ਬੈਠਾ ਲਾਗੇ।
ਆਹੋ, ਹੂੰ
ਭੈਣ ਜੀ ਮੈਂ ਜਾਵਾਂ ਹੁਣ?
ਬਹਿ ਜਾ। ਹੂੰ
ਨਹੀਂ ਉਹ ਜਿੰਨੀ ਗੱਲ ਕਰ ਮੇਰੇ ਨਾਲ ਗੱਲ ਪੈ ਜੇ ਉਹ।
ਆਹੋ, ਪੈ ਜੂਗੀ, ਡਰ ਪਿਆ ਉਹਦਾ।
ਆ ਮੈਂ ਜਾਵਾਂ ਮੈਂ ਜਾਵਾਂ। ਗੁਰਪਿੰਦਰ ਤੂੰ ਇੱਥੇ ਬੈਠੀ ਆ?
ਹਾਂਜੀ ਹਾਂਜੀ ਹਾਂ
ਇੱਥੇ ਤੇ ਨਜ਼ਾਰੇ ਆ, ਇੱਥੇ ਤੇ ਬੜੀਆਂ ਮੌਜਾਂ ਵੇਖ ਕਿੱਦਾਂ ਬੈਠੀ ਆ ਨਾ। ਹਾਂ ਕਿੰਨੀ ਮੌਜਾਂ ਵਾ। ਵੇਖਿਆ ਨਾ ਬੈਠੇ, ਵੇਖਿਆ ਸੱਸ ਸੱਸ ਆਪਣੀ ਵੱਲ ਵੇਖਿਆ ਹੈਂ?
ਜਾਇਓ ਆਂਟੀ। ਹਾਂ ਵੇਲੋ ਆਂਟੀ ਤੁਹਾਡੇ ਸਾਹਮਣੇ ਕਿੱਦਾਂ ਬੋਲੀ ਮੈਨੂੰ, ਆ ਕਿੱਦਾਂ ਬੋਲੀ।
ਆ ਕਿੱਦਾਂ ਬੋਲੀ ਆ ਹੈਂ, ਆਪਣੀ ਕੁੜੀ ਦਾ ਉਹਨੂੰ ਪੈ ਗਿਆ ਵਾ ਵੀ ਆਹੋ ਵੀ ਉਹ ਕੁੜੀ ਉਹ ਆਪ ਵੀ ਤੇ ਬੈਠੀ ਰਹੀ ਨਾ ਇੱਥੇ, ਉਹ ਕੰਮ ਕਰ
ਹਾਂ ਕੁੜੀ ਦਾ ਜਰਾ ਨੌ ਦਾ ਕੋਈ ਫਿਕਰ ਨਹੀਂ ਉਹਨੂੰ। ਹਾਂ ਹਾਂ ਨੋਨ ਨੋਨ ਤੁਹਾਡੇ ਸਾਹਮਣੇ ਵੇ ਕਿੱਦਾਂ ਗਲਤ ਬੋਲੀ ਆ।
ਗਲਤ ਬੋਲੀ ਆ ਤਾਂ ਆਪਣੀ ਦਾ ਪੈ ਗਿਆ ਵੀ ਮੇਰੀ ਕੁੜੀ ਨੇ ਇੱਥੇ ਰਹਿਣਾ ਵਾ, ਇਸੇ ਸਮਾਨ ਚੁੱਕ ਲੈ ਇੱਥੋਂ ਹੈਂ।
ਹਾਂ ਮੇਰੀ ਕੁੜੀ ਨੇ ਆਉਣਾ। ਆਹ ਮੈਨੂੰ ਆਂਦੀ ਵੀ ਤੁਸੀਂ ਪੱਖੇ ਪੱਖੇ ਥੱਲੇ ਪਿਆ, ਏਸੀ ਥੱਲੇ ਨਹੀਂ ਪੈਣਾ।
ਆਏ ਇਸੇ ਥੱਲੇ ਮੈਂ ਕਿਹਾ ਕਿਉਂ ਤੁਸੀਂ ਦੋਵੇਂ ਲਾ ਕੇ ਬੈਠੇ ਤੇ ਮੈਂ ਇੱਥੇ ਬਾਹਰ ਸੋਵਾਂ।
ਆਹ ਆਹ ਆਹੋ ਆਹੋ ਹਾਂਜੀ।
ਮੈਂ ਕਿਹਾ ਸੁਣਾ ਤੇ ਆ ਉਹ ਕੁੜੀ ਅੱਗੇ ਆਈ, ਤੇਰਾ ਕੁੜੀ ਨੇ ਸਾਥ ਦਿੱਤਾ ਸੀ?
ਨਾ ਨਾ ਆਂਟੀ ਮੇਰਾ ਨੀ ਦਿੱਤਾ ਸਾਥ ਨਾ।
ਆਹੋ ਤੇਰਾ ਸਾਥ ਦਿੱਤਾ ਇਹਨੇ? ਨਹੀਂ ਹੁਣ ਤੂੰ ਸਾਥ ਕਿਉਂ ਦਵੇ ਉਹਦਾ?
ਹਮ।
ਆ ਏਦਾਂ ਹੀ ਹੈ ਨਾ ਮੇਰਾ।
ਹਾਂ, ਹੁਣ ਆਪਣੀ ਕੁੜੀ ਦਾ ਪੈ ਗਿਆ ਵੀ ਮੇਰੀ ਕੁੜੀ ਦਾ ਗਾ- ਵੀ ਕਰੋ ਕੁੜੀ ਦਾ ਕਮਰਾ ਖਾਲੀ।
ਆਹ ਕੁੜੀ ਦਾ ਹਾਂ।
ਹੈਂ, ਪੱਖੇ ਥੱਲੇ ਮੰਜੀ ਡਾਹ ਤੂੰ।
ਆਂਟੀ, ਘਰ ਕਮਾਈ ਤੇ ਘਰ ਵਾਲਾ ਮੇਰਾ ਕਰਦਾ ਨਾ ਸਾਰੀ, ਉਹ ਖਾਣ ਡਿਆ, ਉਹਦੀ ਕਮਾਈ ਖਾਣ ਡਏ ਆ।
ਆਹੋ, ਹੀ ਕਰਨ ਡਿਆ ਕਿ ਉਹ ਕਰਨ ਅੱਗੇ ਕਹਿਣ ਡੇ ਵੀ ਨਹੁੰ ਚੰਗੀ ਆ।
ਹਾਂ।
ਆਹੋ, ਸੱਸ ਨੀ ਗੀ ਚੰਗੀ ਤੇਰੀ।
ਹਮ।
ਹਾਂ, ਪੰਜ ਦਸ ਹੀ ਦਵੇਂ।
ਨਹੀਂ ਨਹੀਂ, ਮੈਂ ਨਹੀਂ ਦੱਸਣਾ ਆਂਟੀ, ਹਾਂ।
ਹੈਂ? ਆਹੋ, ਹੋ ਨਾ ਆਖੇ ਨਾ ਤੇ ਆ ਕੇ ਵੀ ਗੱਲਾਂ ਕਰਨ ਡਈ ਆ ਨਹੁੰ ਮੇਰੀ ਨਾਲ।
ਨਹੀਂ ਨਹੀਂ, ਤੁਹਾਡੇ ਸਾਹਮਣੇ ਮੈਨੂੰ ਕਿੱਦਾਂ ਕਹਿੰਦੀ, ਕਹਿੰਦੀ ਤੂੰ ਪੱਖੇ ਥੱਲੇ ਪੈਣਾ, ਏਸੀ ਥੱਲੇ ਨਹੀਂ ਪੈਣਾ, ਮੇਰੀ ਕੁੜੀ ਨੇ ਪੈਣਾ ਉੱਥੇ।
ਆ ਆ ਭੈਣਾਂ ਨੇ ਕਿਹਾ, ਮੈਂ ਕਿਹਾ ਤੂੰ ਕਿਹੜੀ ਧੀ ਨੀ ਗੀ।
ਹਾਂ ਹਾਂ।
ਆਹੋ, ਮੈਂ ਨਾ ਬ- ਬਾਹਰ ਹੋਵਾਂ
ਮੈਨੂੰ ਕਹਿੰਦੀ ਤੂੰ ਫੱਟ ਜਾ ਕੇ ਚਿੱਟੇ ਨੂੰ ਦਾਣਾ ਦੱਸਣਾ ਨੀ ਆਂਟੀ।
ਤੇ ਵੇਖ ਕੇ ਦੱਸਣਾ ਪਈ ਜਾਂਦੀ ਆ ਤੇ ਤੇਰੀ ਸੱਸ ਸੱਸ ਤੇਰੀ ਵੇਖ ਲੂਗੀ, ਉਹ ਆਖੂਗੀ ਵੀ ਨੂੰਹ ਮੇਰੀ ਲੱਗ ਬੈਠੀ ਕਦੇ ਗੱਲਾਂ ਕਦੇ ਕਰਨ ਡਈ ਆ।
ਹਾਂ, ਚੰਗਾ ਆਂਟੀ। ਹਾਂ। ਹਾਂਜੀ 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 ਹਾਂ, ਠੀਕ ਆ, ਠੀਕ ਆ।
ਆਹੋ, ਆ ਫੇਰ ਆਊਂ ਚੰਗਾ। ਤੇ ਆ ਗਈ ਲਿਆ ਆ ਨੂੰਹ ਮੌਕੇ ਤੇ ਹੀ ਆ ਗਈ। ਲੜਾਈ ਵੇਖ ਲਈ ਨੂੰਹ ਸੱਸ ਦੀ, ਨਜ਼ਾਰਾ ਹੀ ਆ ਗਿਆ ਵਾ ਬੜਾ, ਦੋਵੇਂ ਡਈਆਂ ਵਾਂ।
ਹੈਲੋ।
ਹੈਲੋ, ਹਾਂ ਪ੍ਰੀਤ।
ਮੈਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਠੀਕ ਠਾਕ?
ਹਾਂਜੀ, ਠੀਕ ਠਾਕ ਵਧੀਆ, ਤੁਸੀਂ ਦੱਸੋ?
ਹਾਂ ਠੀਕ ਆ ਆਪ ਵੀ। ਹੋਰ?
ਕੀ ਕਰਦੇ ਜੇ?
ਕੁਛ ਨੀ, ਮੈਂ ਬੈਠੀ ਸੀ। ਹੂੰ ਹੂੰ।
ਅੱਛਾ। ਭਾਬੀ ਲਾਗੇ ਆ?
ਨਹੀਂ, ਲਾਗੇ ਨੀ ਗੀ।
ਅੱਛਾ।
ਹਾਂ, ਉਧਰ ਆਪ ਉਧਰ ਕਮਰੇ 'ਚ ਦੂਜੇ 'ਚ।
ਤੇ ਉਹਨੇ ਉਹਨੇ ਕਮਰਾ ਖਾਲੀ ਕੀਤਾ ਨੀ ਮੰਮੀ?
ਖੰਘ ਆਉਣ ਡਈ ਆ। ਕਮਰਾ ਮੈਂ ਆਖਿਆ ਸੀ, ਉਹ ਤੇ ਬਥੇਰਾ ਕਲੇਸ਼ ਕਰਨ ਡਈ ਸੀ।
ਕਿਉਂ, ਕਾਹਤੋਂ?
ਐਵੇਂ ਜਾਣ ਕੇ ਹੀ ਕਿ ਉਹ ਤੇ ਮੈਂ ਜਦੋਂ ਆਖਿਆ ਤੇ ਆਹੋ ਤੇ ਉਹ-
ਮੈਨੂੰ ਨੀ ਪਤਾ। ਕੱਲ ਮੈਨੂੰ ਕਮਰਾ ਖਾਲੀ ਕਰਾ ਕੇ ਦੇ ਦਿਓ। ਹਾਂ।
ਨਹੀਂ, ਮੈਂ ਆਖਿਆ ਕਰੂਗੀ ਕਿ ਮੈਂ ਆਖਿਆ ਸੀ ਤੇ ਉਹਨੂੰ ਫੋਨ ਲਾਤਾ ਬਾਹਰ ਮੁੰਡੇ ਨੂੰ, ਚਿੱਤੇ ਨੂੰ। ਉਹ ਮੇਰੇ ਨਾਲ ਡਿਆ ਸੀ ਗੱਲ ਕਰਨ, ਇਹ ਤੁਸੀਂ ਉਹਨੂੰ ਕੁਛ ਆਖਿਆ ਵਾ?
ਹਾਂ।
ਮੈਂ ਕਿਹਾ ਅਸੀਂ ਨੀ ਕੁਛ ਵੀ ਆਖਿਆ, ਮੈਂ ਤੇ ਕਮਰੇ ਵੱਲੋਂ ਇਹ ਉਹ ਕਿੱਥੇ ਪਵੇ ਇਹ ਕੁੜੀ ਨੂੰ ਲੈ ਕੇ ਬਿਮਾਰ ਕਰਨਾ ਵਾ।
ਹਾਂ। ਤੇ ਉਹ ਕਿਤੇ ਕਵੇ ਤੇ ਅੱਗੇ ਉਹ ਪਿੱਛੋਂ ਪੈਂਦੀ ਆਈ ਏਸੀਆਂ ਥੱਲੇ ਹੀ।
ਆਹੋ, ਹੁਣ ਨੀ ਨਾ ਰਿਹਾ ਜਾਂਦਾ ਇਹਦੇ ਕੋਲ।
ਤੇ ਹੁਣ ਕਿਉਂ ਤੇ ਪੈਣਾ ਵਾ।
ਆਹੋ, ਆਂਦੀ ਤੁਸੀਂ ਏਸੀਆਂ ਗਾੜੀ ਰਹੋ ਤੇ ਅਸੀਂ ਇਹ ਪੱਖੇ ਥੱਲੇ ਮਰੀਏ।
ਆਹੋ, ਤੇ ਪਿੱਛੋਂ ਵੀ ਤਾਂ ਪੱਖੇ ਥੱਲੇ ਆਈ ਆ, ਪੱਖੇ ਪਿੱਛੋਂ ਕਿਹੜਾ ਤੂੰ ਏਸੀਆਂ ਥੱਲੋਂ ਆਈ ਆ।
ਆਹੋ, ਇਹ ਨੀ ਨਾ ਸੋਚਦੀ। ਤੇ ਆਡੇ ਲਾਉਣ ਡਈ ਸੀ ਉਹ ਵਿਚਾਰੀ ਆਈ ਸੀ ਉਹ ਮੰਨੀ ਲਾਗੋਂ ਜਿਹੜੀ ਗੁਆਂਢਣ, ਤੇ ਉਹਦੇ ਨਾਲ ਉਹਦੇ ਸਾਹਮਣੇ ਵੀ ਨੀ ਉਹਨੇ ਅਹ, ਸ਼ਰਮ ਕੀਤੀ ਵੀ ਮੈਂ ਦੋ ਮਿੰਟ ਚੁੱਪ ਕਰ ਜਾ।
ਹਾਂ। ਅੱਛਾ।
ਐਡੀ ਜ਼ਬਾਨ ਆ ਉਹਦੀ।
ਦੱਸ, ਜ਼ਬਾਨ ਬੜੀ ਸੀ ਇਹਦੀ।
ਆਹੋ, ਹੁਣ ਆਉਣਾ ਵਾ ਤੇ ਉਹਨੂੰ ਸਾੜਾ ਪਿਆ।
ਚੱਲ ਮੇਰੇ ਹਿਸਾਬ ਨਾਲ ਇਹ ਕਹਿੰਦੀ ਸੀ ਵੀ ਅਸੀਂ ਸਵੇਰੇ ਦਸ ਕੁ ਵਜੇ ਪਹੁੰਚ ਜਾਂਗੇ।
ਹੂੰ। ਅੱਛਾ, ਠੀਕ ਆ।
ਤੇ ਮੈਂ ਮੰਮੀ ਉਹਨਾਂ ਨਾਲ ਕਰਦੀ ਗੱਲ, ਮੈਂ ਪੈਕਿੰਗ ਕਰ ਲਈ ਆ।
ਹਾਂ।
ਤੇ ਫਿਰ ਵੀ ਅਸੀਂ ਕਿਹਨੇ ਕਿਹਨੇ ਆਉਣਾ ਵਾ ਤੇ ਮੰਮੀ ਹੁਣੀ ਛੱਡ ਜਾਣਗੇ ਫਿਰ ਮੈਨੂੰ ਆ ਕੇ ਸਵੇਰੇ।
ਆ ਚੱਲ ਕੋਈ ਨੀ, ਤੂੰ ਆ ਜਾਈਂ ਕਿ ਸਵੇਰੇ ਟਾਈਮ ਨਾਲ।
ਆਹੋ।
ਹੂੰ।
ਤੇ ਭਾਬੀ ਨੇ ਕਿਹਾ ਉਹ ਰੋਟੀ ਸਬਜ਼ੀ ਵਧੀਆ ਜੀ ਬਣਾ ਲੂਗੀ।
ਆਹੋ, ਨਹੀਂ ਬਣਾਉਂਗੀ, ਮੈਂ ਆਖਿਆ ਵਾ, ਮੈਂ ਕਿਹਾ ਉਹਦੀ ਸੱਸ ਨੇ ਹੁਣ ਪਤਾ ਨੀ ਆਉਣਾ ਕਿ ਕਿੰਨੇ ਆਉਣਾ ਵਾ, ਦੱਸ ਦੂਗੀ ਤੂੰ ਦੱਸਦੀ ਨਾ ਸਵੇਰੇ ਫੋਨ ਕਰਕੇ।
ਹਾਂ। ਮੈਨੂੰ ਲੱਗਦਾ ਮੰਮੀ ਆਉਣਗੇ ਨਾਲ।
ਅੱਛਾ ਅੱਛਾ।
ਮੰਮੀ ਤੇ ਜੋਤ ਆਉਣਗੇ।
ਠੀਕ ਆ ਠੀਕ ਆ।
ਹਾਂ।
ਤੇ ਉਹਨੂੰ ਕਹਿ ਦਿਓ ਵੀ ਆਪਣਾ ਮੂੰਹ ਜਾਂ ਮਾਂ ਜਾਂ ਨਾ ਬਣਾ ਕੇ ਰੱਖੇ ਮੇਰੇ ਸਾਹਮਣੇ।
ਠੀਕ ਆ, ਕਹਿ ਦੂੰਗੀ ਮੈਂ ਤਾਂ ਅੱਗੇ ਬਥੇਰੀ ਕੀਤੀ ਆਹੋ।
ਠੀਕ।
ਚੱਲ ਠੀਕ ਆ ਫਿਰ।
ਆਹੋ, ਠੀਕ ਹੈ ਮੰਮੀ ਜੀ।
ਚੰਗਾ ਚੰਗਾ।
ਚੰਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਅਸੀਂ ਵੀ ਬਹੁਤ ਵਧੀਆ ਗੇ ਤੇ ਸਪੋਰਟ ਕਰੋ ਸਾਡੀ। ਵੀਡੀਓ ਲੈ ਕੇ ਆਇਆ ਨਵੀਂ ਤੁਹਾਡੇ ਲਈ, ਸੱਸ ਨੂੰਹ ਤੇ ਨਨਾਣ। ਬਾਕੀ ਤੁਹਾਨੂੰ ਪਤਾ ਲੱਗ ਹੀ ਜਾਊਗਾ ਟਾਈਟਲ ਕੀ ਆ। ਜਲਦੀ ਆਏਗੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਵੀ ਕਰਿਓ।
ਮੈਂ ਤੇ ਕਿਸੇ
ਓਕੇ ਜੀ।